ਇੱਕ ਅਜਿਹੇ ਨੌਜਵਾਨ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜਿਨੇ ਇੱਕ ਸੁਪਨਾ ਵੇਖਿਆ ਸੀ London ਜਾਣ ਦਾ। ਉਹ
ਸਿਹਤਮੰਦ punjab ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ, ਇਹਦਾ ਸਵਾਗਤ ਕੀਤਾ। ਹੁਣ ਤੱਕ 7.5 ਲੱਖ ਲੋਕ ਇੱਥੇ OPD ਦਾ ਫਾਇਦਾ ਲੈ ਚੁੱਕੇ ਨੇ। 1 ਲੱਖ ਤੋਂ ਜ਼ਿਆਦਾ ਲੋਕ ਇਹਨਾਂ ਕਲੀਨਿਕਾਂ ਦੇ ਵਿੱਚ ਮੁਫਤ ਟੈਸਟ ਕਰਾ ਚੁੱਕੇ ਨੇ, ਦਵਾਈਆਂ ਸਾਰੀਆਂ ਮੁਫਤ ਮਿਲਦੀਆਂ ਨੇ। ਤੇ ਮੈਨੂੰ ਦੱਸਦਿਆਂ ਇੱਕ ਹੋਰ ਖੁਸ਼ੀ ਹੋ ਰਹੀ ਹੈ ਕਿ 27 ਜਨਵਰੀ ਨੂੰ 500 ਮੁਹੱਲਾ ਕਲੀਨਿਕ ਹੋਰ ਜਿਹੜੇ ਨੇ ਉਹ ਲੋਕਾਂ ਦੇ ਸਮਰਪਿਤ ਕੀਤੇ ਜਾਣਗੇ, ਤਾਂ ਕਿ ਅਸੀਂ ਰੰਗਲਾ punjab ਜਿਹੜਾ ਬਣਾਉਣਾ ਹੈ ਉਹ 'ਚ ਸਿਹਤਮੰਦ punjab ਵੀ ਸ਼ਾਮਲ ਹੋਵੇ।
ਮੁਫਤ ਦਵਾਈ, ਮੁਫਤ ਇਲਾਜ, ਨਿਖਰ ਰਿਹਾ punjab.
ਉਹ ਨੀਂਦ ਵਿੱਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜੋ ਤੁਹਾਨੂੰ ਸੌਣ ਹੀ ਨਹੀਂ ਦਿੰਦੇ। ਤੇ ਜਦੋਂ ਇਹ ਸੁਪਨੇ ਜਨੂੰਨ ਬਣਦੇ ਨੇ ਤੇ ਉਸ ਜਨੂੰਨ ਨੂੰ ਪੂਰਾ ਕਰਨ ਦੇ ਲਈ ਕੀ ਕੁਝ ਕਰਨਾ ਪੈਂਦਾ ਹੈ ਤੇ ਰਾਤਾਂ ਜਾਗ ਜਾਗ ਕੇ ਵੀ ਉਹ ਜਨੂੰਨ ਪੂਰਾ ਕਰਨਾ ਪੈਂਦਾ ਹੈ ਕਿ ਜੋ ਸੁਪਨੇ ਆਪਾਂ ਦੇਖੇ ਨੇ ਉਹ ਲੋਕਾਂ ਨੂੰ ਵੀ ਦਿਖਾ ਸਕੀਏ। ਤੇ ਇਸੇ ਤਰ੍ਹਾਂ ਇੱਕ ਅਜਿਹੇ ਨੌਜਵਾਨ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜਿਹਨੇ ਇੱਕ ਸੁਪਨਾ ਵੇਖਿਆ ਸੀ London ਜਾਣ ਦਾ। London ਜਾਣ ਦਾ ਸੁਪਨਾ ਵੀਰੇ ਦਾ ਅਸੀਂ ਕਹਿੰਦੇ ਹਾਂ ਬਹੁਤ ਜਲਦੀ ਪੂਰਾ ਹੋਵੇ, ਲੇਕਿਨ ਉਹ ਵੀਰੇ ਨੇ London ਸ਼ਹਿਰ ਆਪਣੇ ਘਰ ਦੇ ਵਿੱਚ, ਆਪਣੇ ਬੈੱਡਰੂਮ ਦੇ ਵਿੱਚ ਲਿਆਤਾ। ਕਿੱਦਾਂ ਲਿਆਂਦਾ, ਤੁਹਾਨੂੰ ਤਸਵੀਰ ਦਿਖਾਉਂਦੇ ਹਾਂ ਕਿ ਵੀਰੇ ਨੇ ਇਸ ਤਰੀਕੇ ਦੇ ਨਾਲ London ਆ ਜਿਹੜਾ ਆਪਣੇ ਬੈੱਡਰੂਮ ਦੇ ਵਿੱਚ ਸ਼ਿਫਟ ਕਰ ਲਿਆ। ਤਸਵੀਰ ਤੁਸੀਂ ਵੇਖ ਸਕਦੇ ਹੋ, ਬੜੀ ਮਿਹਨਤ ਦੇ ਨਾਲ ਇਹ London ਸ਼ਹਿਰ ਵੀਰੇ ਨੇ ਬਣਾਇਆ ਹੈ। ਤੇ ਕਿੰਨਾ ਟਾਈਮ ਲੱਗਿਆ, ਕਿਸ ਤਰ੍ਹਾਂ ਬਣਾਇਆ, ਕਿੰਨੀ ਮਿਹਨਤ ਕੀਤੀ ਆ, ਬਹੁਤ ਬਰੀਕੀ ਦੇ ਨਾਲ ਚੀਜ਼ਾਂ ਬਣਾਈਆਂ ਗਈਆਂ ਨੇ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅਤੇ ਮੈਡਮ, ਮੇਰਾ ਬਚਪਨ ਦਾ ਏਮ ਸੀ ਕਿ ਮੈਂ London ਜਾਣਾ ਅਤੇ ਬਚਪਨ ਤੋਂ ਹੀ ਸ਼ੌਂਕ ਸੀ ਕਿ ਮੈਂ ਮਾਡਲ ਬਣਾਵਾਂ।
ਹੂੰ
ਪਹਿਲਾਂ ਥੋੜ੍ਹੇ ਛੋਟੇ ਲੈਵਲ 'ਤੇ ਬਣਾਉਣਾ, ਇੱਕ ਦਿਨ ਮਾਇੰਡ 'ਚ ਆਇਆ ਕਿ ਮੈਂ ਥੋੜ੍ਹਾ ਵੱਡੇ ਲੈਵਲ 'ਤੇ ਬਣਾਵਾਂ ਅਤੇ ਮੈਡਮ ਮਾਇੰਡ 'ਚ ਆਇਆ ਕਿ London ਸਿਟੀ ਮਾਡਲ ਬਣਾਉਂਦਾ ਅਤੇ ਹੌਲੀ ਹੌਲੀ ਮੈਡਮ ਤੁਹਾਡੇ ਸਾਹਮਣੇ ਮੈਂ ਇਸ ਨੂੰ ਪੂਰਾ ਕੀਤਾ ਅਤੇ ਅੱਜ ਤੁਹਾਡੇ ਸਾਹਮਣੇ।
ਹੂੰ ਹੂੰ ਜੀ ਜੀ। ਤੇ ਹੁਣ ਆਪਾਂ London ਦੇ ਵਿੱਚ ਐਂਟਰ ਹੋਈਏ, ਸਟਾਰਟਿੰਗ ਕਰੀਏ London ਦੀ, ਕਿੱਥੋਂ ਕਰੀਏ?
ਮੈਡਮ, ਸਭ ਤੋਂ ਪਹਿਲਾਂ ਆਹ ਤੁਸੀਂ ਸਟਾਰਟਿੰਗ ਆ ਟਾਵਰ ਬ੍ਰਿਜ ਹੈਗਾ ਆ, ਤੁਸੀਂ ਜਾਣਦੇ ਹੋ।
ਜੀ ਜੀ।
ਅਤੇ ਮੈਡਮ ਇੱਧਰ ਆਹ ਚੀਜ਼ਾਂ ਦੇਖ ਰਹੇ ਹੋ, ਇਹ ਟਾਵਰ ਬ੍ਰਿਜ ਪਾਰਕਿੰਗ ਹੈਗੀ ਆ।
ਹੂੰ ਜੀ
ਅਤੇ ਮੈਡਮ ਉਸ ਦੇ ਨਾਲ ਹੀ ਮੈਡਮ ਆਹ London ਸਿਟੀ ਹੋਲ ਹੈਗੇ ਆ।
ਜੀ।
ਅਤੇ ਮੈਡਮ ਆਹ ਤੁਸੀਂ ਦੇਖ ਰਹੇ ਹੋ, ਆਹ ਸ਼ਿਪ ਹੈਗੀ ਆ ਜੋ ਥੈਮਸ ਦੇ ਵਿੱਚ ਮੈਡਮ HM Belfast ਹੁੰਦੇ ਸ਼ਿਪ ਹੈਗੀ ਆ, ਯਾਨੀ ਕਿ ਰੇਲ ਦੇ ਵਿੱਚ ਮੈਡਮ ਪਰਮਾਨੈਂਟਲੀ ਇੱਥੇ ਹੀ ਹੈਗੀ ਆ, ਟਾਵਰ ਬ੍ਰਿਜ ਦੇ ਸਾਹਮਣੇ ਕਹਿ ਲਓ ਜਾਂ London ਸਿਟੀ ਹੋਲ ਦੇ ਸਾਹਮਣੇ ਕਹਿ ਲਓ।
ਹਾਂਜੀ। ਜੀ। ਹੂੰ ਜੀ।
ਮੈਡਮ ਉਸ ਦੇ ਨਾਲ ਹੀ ਆਹ ਦੇਖ ਲਓ, ਆਹ London ਬ੍ਰਿਜ ਮੈਟਰੋ ਸਟੇਸ਼ਨ ਹੈਗੇ ਆ।
ਹੂੰ
ਅਤੇ ਮੈਡਮ ਆਹ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਇਹ ਸ਼ਾਰਟ ਬਿਲਡਿੰਗ ਹੈਗੀ ਆ, ਯਾਨੀ ਕਿ ਰੀਸੈਂਟਲੀ ਕਹਿ ਲਓ ਬਣੀ ਹੈਗੀ ਆ।
ਹੂੰ ਜੀ। ਹੂੰ
ਅਤੇ ਉਸ ਤੋਂ ਬਾਅਦ ਮੈਡਮ ਆਹ ਦੇਖ ਲਓ, ਆਹ ਇੱਧਰ ਹੈਗੀ ਬੋਚਰ ਮਾਰਕੀਟ ਹੈਗੀ ਆ।
ਜੀ।
ਜੇ ਮੈਡਮ ਉੱਧਰ ਹੈਗੀ ਉਹ ਚੀਜ਼ਾਂ ਦੀ ਗੱਲ ਕਰ ਲਈਏ ਤਾਂ ਮੈਡਮ ਉੱਧਰ ਯੂਨੀਵਰਸਿਟੀਆਂ ਹੈਗੀਆਂ, BPV university.
ਹੂੰ ਜੀ।
ਅਤੇ ਮੈਡਮ ਉਹ ਜਿਹੜੀ ਉਹ ਬਿਲਡਿੰਗ ਨਜ਼ਰ ਆ ਰਹੀ ਹੈ ਤੁਹਾਨੂੰ, ਉਹ ਸਕਾਈ ਗਾਰਡਨ ਬਿਲਡਿੰਗ ਹੈਗੀ ਹੈ।
ਜੀ।
ਅਤੇ ਮੈਡਮ ਉਸ ਦੇ ਨਾਲ ਹੀ ਮੈਡਮ ਟਾਵਰ ਆਫ ਟਿਲ ਹੈਗੇ ਹੈ।
ਹੂੰ
ਅਤੇ ਮੈਡਮ ਆਹ ਜਿਹੜੇ ਆਹ ਚੀਜ਼ ਹੈਗੀ ਆ, ਇਹ ਟਾਵਰ ਆਫ London ਹੈਗਾ, ਯਾਨੀ ਕਿ ਫੇਮਸ ਹੈਗਾ।
ਹੂੰ ਜੀ।
ਜਿੱਦਾਂ ਟਾਵਰ ਬ੍ਰਿਜ ਫੇਮਸ ਹੈਗਾ, ਉੱਦਾਂ ਹੀ ਮੈਡਮ ਆਹ ਫੇਮਸ ਹੈਗਾ। ਅਤੇ ਮੈਡਮ ਉੱਧਰ ਦੀ ਗੱਲ ਕਰ ਲਈਏ ਤਾਂ ਇਹ ਬਟਲਰ ਹਾਊਸ ਹੈਗੇ ਆ।
ਜੀ। ਹੂੰ
ਅਤੇ ਇੱਧਰ ਇੱਕ ਹੋਰ ਯੂਨੀਵਰਸਿਟੀ ਹੈਗੀਆਂ, ਯਾਨੀ ਕਿ ਰੀਅਲ 'ਚ ਉੱਥੇ ਹੈਗਾ ਇੱਦਾਂ ਸਾਰਾ ਕੁਛ।
ਜੀ ਜੀ, ਰੀਅਲ ਦੇ ਵਿੱਚ ਉੱਥੇ ਹੈਗਾ, ਇਹ ਤਾਂ ਚਲੋ ਅਸੀਂ ਮੰਨ ਲਿਆ, ਦੇਖਿਆ ਵੀ ਹੋਇਆ, ਸੁਣਿਆ ਵੀ ਹੋਇਆ। ਤੁਸੀਂ London ਗਏ ਹੋ?
ਨਹੀਂ ਨਹੀਂ ਮੈਡਮ, ਮੈਂ London ਨਹੀਂ ਗਿਆ, ਬਟ ਇਸ ਤੋਂ ਇਲਾਵਾ ਮੈਂ ਟਰੈਵਲ ਹੈਗਾ ਰਸ਼ੀਆ, ਯਾਨੀ ਕਿ ਰਸ਼ੀਆ, ਦੁਬਈ, ਸਿੰਗਾਪੁਰ, ਥਾਈਲੈਂਡ, ਜਿੰਨੀਆਂ ਵੀ ਸ਼ੋ।
ਮਤਲਬ ਆਪਾਂ ਟਰੈਵਲਿੰਗ ਸਾਰੇ ਪਾਸੇ ਕਰ ਲਈ ਆ, ਜਿਸ ਮਾਡਲ ਨੂੰ ਆਪਾਂ ਤਿਆਰ ਕੀਤਾ ਵਾ ਉੱਥੇ ਆਪਾਂ ਗਏ ਹੋਈ ਨਹੀਂ।
ਹਾਂਜੀ ਹਾਂਜੀ ਹਾਂਜੀ, ਬਟ ਮੈਂ ਅਪਲਾਈ ਨਹੀਂ ਕੀਤਾ ਹੈਗਾ ਕਿ ਯਾਨੀ ਕਿ ਮਾਇੰਡ 'ਚ ਸੀ ਕਿ ਇਹਨੂੰ ਹਾਲੇ ਅਪਲਾਈ ਨਹੀਂ ਕਰਨਾ ਹੈਗਾ, ਕਿ ਮੈਂ ਮਾਡਲ ਬਣਾਉਣਾ ਪਹਿਲਾਂ।
ਨਹੀਂ, ਤੁਸੀਂ ਇਹ ਸੋਚਿਆ ਕਿ ਪਹਿਲਾਂ ਮੈਂ ਪੂਰਾ ਸ਼ਹਿਰ ਆਪਣੇ ਰੂਮ ਦੇ ਵਿੱਚ ਰੱਖਾਂ, ਉਸ ਤੋਂ ਬਾਅਦ 'ਚ ਮੈਂ ਘੁੰਮੂਗਾ।
ਰੂਮ 'ਚ ਰੱਖਣਾ। ਹਾਂਜੀ ਹਾਂਜੀ, ਸ਼ੌਂਕ ਸੀ ਬਚਪਨ ਤੋਂ ਕਿ ਇਹਨੂੰ ਮੈਂ ਪੂਰਾ ਕਰਨਾ ਤਾਂ ਆਪਣੇ ਰੂਮ 'ਚ ਰੱਖਣਾ ਹੈਗਾ।
ਜੀ, ਇੱਕ ਹੋਰ ਖਾਸੀਅਤ ਜਿਹੜੀ ਕਿ ਇਸ ਮਾਡਲ ਦੀ ਇਹ ਆ ਕਿ ਸਾਰਾ ਵੇਸਟ ਮਟੀਰੀਅਲ ਦੇ ਨਾਲ ਬਣਿਆ ਹੋਇਆ। ਜੀ।
ਹਾਂਜੀ ਮੈਡਮ, ਇਹ 'ਚ ਜ਼ਿਆਦਾਤਰ ਤਾਂ ਵੇਸਟ ਚੀਜ਼ਾਂ ਯੂਜ਼ ਹੋਈਆਂ, ਜਾਂ ਕਹਿ ਲਓ ਘਰਦਿਆਂ ਨੇ ਸ਼ੂਜ਼ ਲਿਆਉਣੇ ਤਾਂ ਮੈਂ ਉਹਦੇ ਬੋਕਸ ਕਟਿੰਗ ਕਰਕੇ ਇਹ 'ਚ ਲਗਾ ਦੇਣੇ।
ਹੂੰ।
ਇਸ ਤੋਂ ਬਾਅਦ ਮੈਡਮ ਜਾਂ ਕੋਈ ਮਾਰਕੀਟ 'ਚ ਮੈਨੂੰ ਚੀਜ਼ ਦਿਖਣੀ ਹੈਗੀ ਕਿ ਮੇਰੇ ਯੂਜ਼ ਹੈਗੀ ਹੈ, ਉਹਨੂੰ ਮੈਂ ਮੈਡਮ ਆਪਣੇ ਇਹਦੇ ਵੀ ਮਾਡਲ 'ਚ ਯੂਜ਼ ਕਰ ਲੈਂਦਾ ਹੁੰਦਾ ਸੀ।
ਜੀ। ਹੂੰ। ਜੀ, ਕੀ ਕੀ ਚੀਜ਼ਾਂ ਇੱਥੇ ਯੂਜ਼ ਹੋਈਆਂ ਹੋਈਆਂ ਨੇ, ਹੈ ਨਾ, ਕਿਸ ਤਰੀਕੇ ਦੇ ਨਾਲ ਯੂਜ਼ ਕੀਤੀਆਂ ਤੁਸੀਂ?
ਮੈਡਮ, ਇਹ 'ਚ ਜ਼ਿਆਦਾਤਰ ਤਾਂ ਗੱਤਾ ਲੱਗਿਆ ਹੋਇਆ, ਇਹ 'ਚ ਫੈਦਰ ਵੀ ਹੈਗੀ ਆ, ਜਾਂ ਆਹ ਜਿਹੜੀ ਚੀਜ਼ ਤੁਸੀਂ ਦੇਖ ਰਹੇ ਹੋ ਇਹ ਪੇਪਰ, ਯਾਨੀ ਕਿ ਫਾਈਲ ਵਾਲੇ ਪੇਪਰ ਹੁੰਦੇ, ਉਹ ਲੱਗੇ ਹੋਏ ਆ।
ਹੂੰ। ਹੂੰ।
ਅਤੇ ਇਸ ਤੋਂ ਇਲਾਵਾ ਮੈਡਮ ਤੁਸੀਂ ਆਹ ਰੇਗ।
ਤੁਸੀਂ ਰੋਡ ਕਿਸ ਤਰ੍ਹਾਂ ਤਿਆਰ ਕੀਤੀ ਹੈ?
ਹਾਂਜੀ ਹਾਂਜੀ ਮੈਂ
ਰੋਡ ਬਿਲਕੁਲ ਉਹ ਲੱਗ ਰਹੀ ਆ ਓਰੀਜਨਲ।
ਹਾਂ ਮੈਡਮ, ਇਹ ਰੇਗ ਰੋਡ 'ਤੇ ਰੇਗਮਾਰ ਯੂਜ਼ ਹੋਇਆ ਹੈਗਾ ਹੈ।
ਹੂੰ।
ਅਤੇ ਉਸ ਤੋਂ ਬਾਅਦ ਮੈਡਮ ਆਹ ਜਿਹੜੀ ਥੇਮਸ ਰਿਵਰ ਦੇਖ ਰਹੇ ਹੋ, ਇਹ ਲੋਹੇ ਦੀ ਹੈਗੀ ਆ।
ਹੂੰ। ਜੀ।
ਬਾਕੀ ਮੈਡਮ ਆਲਮੋਸਟ ਗੱਤਾ ਹੈਗਾ।
ਆਲਮੋਸਟ ਗੱਤਾ ਹੈਗਾ।
ਹਾਂਜੀ।
ਕਿੰਨਾ ਟਾਈਮ ਲੱਗਿਆ ਇਹਨੂੰ ਤਿਆਰ ਕਰਨ ਦੇ ਲਈ?
ਮੈਡਮ, ਮੈਨੂੰ 3-4 ਸਾਲ ਲੱਗੇ ਹੈਗੇ ਆ, ਅਤੇ ਬਟ ਜ਼ਿਆਦਾਤਰ ਮੈਂ ਰਾਤ ਨੂੰ ਬਣਾਉਂਦਾ ਹੁੰਦਾ ਸੀ ਜਾਂ ਦਿਨੇ ਕਹਿ ਲਓ ਘਰ ਦਾ
ਜੀ। ਮਤਲਬ ਇਹੀ ਕਹਿ ਸਕਦੇ ਹਾਂ ਕਿ ਜਿਹੜੀ ਮੈਂ ਸ਼ੁਰੂਆਤ ਦੇ ਵਿੱਚ ਗੱਲ ਕਹੀ ਸੀਗੀ ਕਿ ਸੁਪਨੇ ਉਹ ਹੁੰਦੇ ਨੇ ਜਿਹੜੇ ਸੌਣ ਨਹੀਂ ਦਿੰਦੇ, ਰਾਤਾਂ ਨੂੰ ਜਾਗ ਜਾਗ ਕੇ ਉਹ ਸੁਪਨੇ ਨੂੰ ਜਨੂੰਨ ਬਣਾ ਕੇ ਤੁਸੀਂ ਉਹ ਪੂਰਾ ਕੀਤਾ।
ਹਾਂਜੀ ਹਾਂਜੀ ਮੈਡਮ, ਮੇਰਾ ਸ਼ੌਂਕ ਸੀ ਕਿ ਇਹਨੂੰ ਮੈਂ ਪੂਰਾ ਕੰਪਲੀਟ ਕਰਨਾ ਹੈਗਾ, ਬਟ ਕਦੇ ਕਦੇ ਮਾਇੰਡ 'ਚ ਆਉਂਦਾ ਸੀ ਮੈਂ ਵੀ ਬਣਾਉਂਦਾ ਛੱਡ ਦਿੰਦਾ, ਵੀ ਮਾਇੰਡ 'ਚ ਸੀ ਕਿ ਮੈਂ ਇੰਨਾ ਕੁਛ ਬਣਾ ਲਿਆ, ਵੀ ਇਹਨੂੰ ਪੂਰਾ ਕੰਪਲੀਟ ਕਰਨਾ ਹੈਗਾ, ਨਹੀਂ ਤਾਂ ਮੇਰੀ ਮਿਹਨਤ ਵੇਸਟ ਜਾਣੀ ਹੈਗੀ।
ਹੂੰ। ਜੀ, ਜਦੋਂ ਛੋਟੇ ਹੁੰਦੇ ਸੀ ਨਾ, ਕਰਾਫਟਿੰਗ ਕਰਦੇ ਹੁੰਦੇ ਸੀਗੇ, ਕਿਸੇ ਫਰੈਂਡ ਦਾ ਬਰਥਡੇ ਆ ਜਾਣਾ, ਕਾਰਡ ਬਣਾਉਣਾ, ਬਹੁਤ ਖਲਾਰਾ ਪੈ ਜਾਂਦਾ ਸੀਗਾ ਇੱਕ ਕਾਰਡ ਬਣਾਉਣ ਦੇ ਲਈ। ਤੁਸੀਂ ਇੰਨਾ ਕੁਛ ਬਣਾਇਆ, ਕਿੰਨਾ ਉੱਤੇ ਸਮੇਟਣਾ ਪੈਂਦਾ ਹੋਣਾ, ਕਿੰਨਾ ਖਲਾਰਾ ਪੈਣਾ, ਕਦੀ ਘਰਦਿਆਂ ਨੇ ਕਿਹਾ ਨਹੀਂ ਕਿ ਕੀ ਕਰੀ ਜਾਂਦਾ?
ਹਾਂਜੀ। ਮੈਡਮ, ਮੈਂ ਘਰਦਿਆਂ ਕੋਲ ਹਾਈਡ ਹੀ ਰੱਖਿਆ ਹੋਇਆ ਸੀ, ਸਿਰਫ ਘਰਦਿਆਂ ਨੂੰ ਸਿਰਫ ਟਾਵਰ ਬ੍ਰਿਜ ਬਾਰੇ ਹੀ ਪਤਾ ਸੀ।
ਹੂੰ।
ਬਟ ਆਹ ਜਿਹੜੀਆਂ ਮੈਂ ਬਿਲਡਿੰਗਾਂ ਤੁਸੀਂ ਦੇਖ ਰਹੇ ਹੋ, ਇਹ ਮੈਂ ਬਣਾਉਣੀਆਂ, ਇੱਕ ਦਿਨ ਆਹ ਬਣਾਉਣੀ, ਦੂਸਰੇ ਦਿਨ ਦੂਸਰੀ।
ਹੂੰ। ਤੇ ਸਾਰਾ ਸਮਾਨ ਫਿਰ ਰੱਖਦੇ ਕਿੱਦਾਂ ਸੀ?
ਮੈਡਮ, ਜਿਹੜੇ ਆ ਕਹਿ ਲਓ ਤੁਸੀਂ ਜਿਹੜੇ ਸ਼ੂਜ਼ ਵਾਲੇ ਬੋਕਸ ਹੁੰਦੇ, ਉਹਨਾਂ ਦੇ ਵਿੱਚ ਮੈਂ ਰੱਖਦਾ ਹੁੰਦਾ ਸੀ।
ਹੂੰ।
ਜਦੋਂ ਪੂਰਾ ਕੰਪਲੀਟ ਹੋਇਆ ਹੈਗਾ, ਉਸ ਤੋਂ ਬਾਅਦ ਹੀ ਮੈਂ ਸ਼ੋ।
ਕਿੰਨੇ ਕੁ ਸ਼ੂਜ਼ ਵਾਲੇ ਬਾਕਸ ਸਟੋਰ ਕੀਤੇ ਹੋਏ ਸੀ? ਕਦੀ ਉਹਨਾਂ ਨੇ ਪੁੱਛਿਆ ਨਹੀਂ ਵੀ ਇੰਨੇ ਸ਼ੂਜ਼ ਵਾਲੇ ਬਾਕਸ ਇੱਥੇ ਕਿਉਂ ਰੱਖੇ ਹੋਏ ਨੇ?
ਮੈਡਮ, ਪੁੱਛਿਆ ਨਹੀਂ, ਉਹਨਾਂ ਨੂੰ ਪਤਾ ਸੀ ਵੀ ਕੁਛ ਬਣਾ ਰਿਹਾ ਹੈ, ਬਟ ਉਹਨਾਂ ਨੂੰ ਇੰਨਾ ਨਹੀਂ ਪਤਾ ਸੀ ਵੀ ਐਡੇ ਵੱਡੇ ਲੈਵਲ 'ਤੇ ਬਣਾ ਰਿਹਾ।
ਅਤੇ
ਤੇ ਕਿਸ ਤਰ੍ਹਾਂ ਕਟਿੰਗ ਕੀਤੀ ਹੋਈ ਹੈ ਇਹਨਾਂ ਸਾਰੀਆਂ ਚੀਜ਼ਾਂ ਦੀ? ਬਹੁਤ ਬਰੀਕੀ ਵਾਲਾ ਕੰਮ ਆ ਸਾਰਾ।
ਹਾਂਜੀ ਹਾਂਜੀ ਮੈਡਮ, ਆਹ ਤੁਸੀਂ ਆਹ ਵਿੰਡੋ ਦੇਖ ਰਹੇ ਹੋ, ਇਹ ਹੱਥ ਨਾਲ ਕਟਿੰਗ ਹੋਈਆਂ, ਯਾਨੀ ਕਿ ਸਾਰਾ ਕੁਛ ਹੱਥ ਨਾਲ ਹੀ ਕਟਿੰਗ ਹੋਈਆਂ।
ਹੂੰ ਹੂੰ
ਜਾਂ ਆਹ ਤੁਸੀਂ ਆਹ ਕਹਿ ਲਓ, ਆਹ ਸਾਰੀਆਂ ਚੀਜ਼ਾਂ ਰੀਅਲ 'ਚ ਉੱਥੇ ਹੈਗੀਆਂ ਆ।
ਹੂੰ
ਅਤੇ ਆਹ ਜਿੰਨਾ ਵੀ ਕਟਿੰਗ ਸਾਰਾ ਕੁਛ ਹੱਥ ਨਾਲ ਹੀ ਬਣਿਆ ਹੋਇਆ ਆਲਮੋਸਟ ਮੈਡਮ।
ਹੂੰ ਇੱਕ ਤਾਂ ਇਹ ਚੀਜ਼ ਹੈ ਨਾ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਹੱਥ ਦੇ ਨਾਲ ਬਣਾਈਆਂ ਨੇ, ਉਸ ਤੋਂ ਇਲਾਵਾ ਜਿਹੜੀ ਲਾਈਟਨਿੰਗ ਇਹਦੇ ਵਿੱਚ ਲਗਾਈ ਹੋਈ ਆ, ਲਾਈਟਨਿੰਗ ਕਿਸ ਤਰ੍ਹਾਂ ਫਿੱਟ ਕੀਤੀ ਆ ਤੁਸੀਂ? ਕਿਉਂਕਿ ਉਹ ਤਾਂ ਇਸ ਤੋਂ ਵੀ ਜ਼ਿਆਦਾ ਬਰੀਕੀ ਵਾਲਾ ਕੰਮ ਆ, ਮਾੜੀ ਮੋਟੀ ਵਾਇਰ ਖਿੱਚੀ ਗਈ ਤਾਂ ਲੜੀ ਖਰਾਬ।
ਹਾਂਜੀ ਹਾਂਜੀ ਮੈਡਮ, ਲਾਈਟਾਂ ਦਾ ਪ੍ਰੋਬਲਮ ਸੀ, ਬਟ ਜਦੋਂ ਮੈਂ ਬਿਲਡਿੰਗ ਪੂਰੀ ਕੰਪਲੀਟ ਕਰਦਾ ਸੀ ਤਾਂ ਨਾਲ ਹੀ ਲਾਈਟਾਂ ਵੀ ਕੰਪਲੀਟ ਕਰਦਾ ਸੀ। ਜਦੋਂ ਮੈਂ ਇਹਨੂੰ ਜੁਆਇੰਟ ਕੀਤਾ ਉਦੋਂ ਥੋੜ੍ਹੀ ਪ੍ਰੋਬਲਮ I, but ਫਿਰ ਵੀ ਮੈਂ ਇਹਨੂੰ ਪੂਰਾ ਕੰਪਲੀਟ ਕਰਤਾ ਮੈਡਮ।
ਹੂੰ ਜਿਹੜੇ ਜਿਹੜੇ ਕਲਰ ਤੁਸੀਂ ਸਾਰੇ ਦਿੱਤੇ ਹੋਏ ਆ, ਸਾਰੇ ਸੇਮ ਉਹੀ ਕਲਰ ਨੇ?
ਹਾਂਜੀ ਹਾਂਜੀ ਮੈਡਮ, ਤੁਹਾਨੂੰ ਦਿਖਾਉਂਦਾ। ਆਹ ਹੈਗੇ ਟਾਵਰ ਬ੍ਰਿਜ 'ਤੇ ਪਰਪਲ ਯਾਨੀ ਕਿ ਲਾਈਟ ਹੈਗੀ ਹੈ, ਇਹ ਰੀਅਲ 'ਚ ਵੀ ਮੈਡਮ ਉੱਥੇ ਹੈਗੀ ਹੈ।
ਹੂੰ
ਜਾਂ ਕਹਿ ਲਓ ਮੈਡਮ, ਆਹ London ਬ੍ਰਿਜ ਦੇ ਸਾਈਡਾਂ 'ਤੇ ਇਹ ਪਰਪਲ 'ਚ ਰੀਅਲ ਨਾਈਟ ਵਿਊ ਹੈਗਾ।
ਜੀ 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 ਜੀ। ਹੂੰ ਤੇ ਹੋਰ ਕੀ ਕੀ ਚੀਜ਼ਾਂ ਇੱਥੇ ਯੂਜ਼ ਹੋਈਆਂ ਹੋਈਆਂ ਨੇ?
ਹਾਂਜੀ, ਅਤੇ ਜਾਂ ਜਾਂ ਕਹਿ ਲਓ ਆਹ ਲਾਈਟਾਂ ਕਹਿ ਲਓ, ਇਹ ਯਾਨੀ ਕਿ ਸੇਮ ਉੱਥੇ ਹੈਗੀਆਂ ਸੇਮ ਉਹ ਵਾਲੀਆਂ ਰੀਅਲ 'ਚ, ਜਾਂ ਉਹ ਟਾਵਰ ਬ੍ਰਿਜ ਕਹਿ ਲਓ, ਜੋ ਵੀ ਕਹਿ ਲਓ।
ਮਾਡਲ ਦੇ ਵਿੱਚ ਵਰਕਿੰਗ ਕੀ ਕੀ ਚੀਜ਼ ਆ?
ਹਾਂਜੀ ਮੈਡਮ, ਆਹ ਟਾਵਰ ਬ੍ਰਿਜ ਵਰਕਿੰਗ 'ਚ ਹੈਗਾ ਆ, ਇਹ ਓਪਨ ਵੀ ਹੁੰਦਾ ਹੈਗਾ ਅਤੇ ਇਸਨੂੰ ਮੈਂ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਦਾ ਹੈਗਾ।
ਜੀ ਜੀ। ਇੱਕ ਹੁੰਦਾ ਨਾ ਕਿ ਰੈਡੀ ਕਰਨ ਦੇ ਲਈ, ਅੱਛਾ, ਓਪਨ ਹੋ ਜਾਂਦਾ ਵਾ, ਫਿਰ ਸਿੱਧਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਵਰਕਿੰਗ 'ਚ ਹੈਗਾ ਹੈ।
ਵਰਕਿੰਗ ਦੇ ਵਿੱਚ।
ਹਾਂਜੀ
ਜੀ। ਤੇ ਇਹਨਾਂ ਇਹ ਸਾਰੀਆਂ ਚੀਜ਼ਾਂ ਬਣਾਉਣ ਦਾ ਆਈਡੀਆ ਕਿੱਥੋਂ ਆਇਆ? ਕਿਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਗਈਆਂ? ਕਿਵੇਂ ਮਾਇੰਡ 'ਚ ਆਇਆ ਕਿ ਹੈ ਨਾ ਇੱਦਾਂ ਆਹ ਚੀਜ਼ ਏਡੀ ਕੁ ਬਣਾਉਣੀ ਆ, ਇਸ ਚੀਜ਼ ਦੇ ਨਾਲ ਬਣਾਉਣੀ ਆ, ਇੱਦਾਂ ਲਾਈਟਨਿੰਗ ਉਹਦੇ ਵਿੱਚ ਫਿੱਟ ਕਰਨੀ ਆ?
ਮੈਡਮ, ਮੈਂ ਸਾਰਾ ਕੁਛ ਗੂਗਲ ਮੈਪ ਦੇ ਥਰੂ ਬਣਾਇਆ ਹੈਗਾ, ਬਟ ਉਸ ਤੋਂ ਇਲਾਵਾ ਜਾਂ ਕੋਈ London ਦੀ ਮੂਵੀ ਦੇਖਣੀ ਜਾਂ ਕੋਈ London ਦਾ ਸੀਨ ਦੇਖਣਾ, ਅਤੇ ਉਸ ਤੋਂ ਦੇਖ ਦੇਖ ਕੇ ਮੈਡਮ ਮੈਂ ਉਹਦੇ ਥਰੂ ਮੈਂ ਦੇਖ ਦੇਖ ਕੇ ਸਾਰਾ ਕੁਛ ਕੰਪਲੀਟ ਕੀਤਾ।
ਜੇ ਕਿਸੇ ਹੋਰ ਨੂੰ ਕਹਿ ਦੋ ਨਾ ਕਿ ਤੂੰ ਆਹ ਚੀਜ਼ ਨਹੀਂ ਵੇਖੀ ਹੋਈ, ਤੂੰ ਆਹ ਚੀਜ਼ ਨੂੰ ਬਣਾ ਕੇ ਦਿਖਾ, ਮੈਨੂੰ ਨਹੀਂ ਲੱਗਦਾ ਕਿ ਉਹ ਉਸ ਚੀਜ਼ ਨੂੰ ਉਸੇ ਤਰ੍ਹਾਂ ਬਣਾ ਦੂਗਾ। ਲੇਕਿਨ ਇੱਡਾ ਵੱਡਾ ਮਾਡਲ ਤਿਆਰ ਕਰਨਾ ਕੋਈ ਸੌਖੀ ਗੱਲ ਤਾਂ ਨਹੀਂ ਹੋਣੀ।
ਹਾਂਜੀ ਹਾਂਜੀ ਮੈਡਮ, ਮੇਰਾ ਡਰੀਮ ਸੀ ਕਿ ਮੈਂ ਇਹਨੂੰ ਪੂਰਾ ਕਰਨਾ ਅਤੇ ਆਪਣੇ ਰੂਮ 'ਚ ਰੱਖਣਾ। ਅਤੇ ਬਸ ਮੈਡਮ, London ਵੀ ਉਮੀਦ ਹੈਗੀ ਕਿ ਜਲਦੀ ਚਲਾ ਜਾਊਂਗਾ।
ਜੀ, ਤੇ ਹੁਣ London ਕਦੋਂ ਜਾਣਾ? ਜੀ, ਮਤਲਬ ਆਪਣੇ ਰੂਮ 'ਚ ਤਾਂ ਸੈੱਟ ਕਰ ਹੀ ਲਿਆ।
ਹਾਂਜੀ। ਹਾਂਜੀ ਹਾਂਜੀ।
ਜੀ, ਤੇ ਹੁਣ ਜਦੋਂ ਇਹਨੂੰ ਸਵੇਰੇ ਉੱਠ ਕੇ ਵੇਖਦੇ ਹੋ, ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿ ਰਾਤਾਂ ਦੀ ਜਾਗ ਜਾਗ ਕੇ ਜਿਹੜੀ ਮਿਹਨਤ ਇਹਦੇ 'ਤੇ ਕੀਤੀ ਆ?
ਬਸ ਮੈਡਮ, ਬਹੁਤ ਵਧੀਆ ਲੱਗਦਾ ਹੈਗਾ ਕਿ ਵੀ ਪ੍ਰਾਊਡ ਫੀਲ ਹੁੰਦਾ ਹੈਗਾ ਕਿ ਮੈਂ ਇੰਨਾ ਵਧੀਆ ਮਾਡਲ ਬਣਾਇਆ ਕਿ ਮੈਨੂੰ ਸਾਰੇ ਸਪੋਰਟ ਕਰ ਰਹੇ ਹਨ। ਬਟ ਪਹਿਲਾਂ ਮੇਰਾ ਕੋਈ ਇੱਦਾਂ ਦਾ ਸੀਨ ਨਹੀਂ ਸੀ ਕਿ ਇਹਨੂੰ ਸੋਸ਼ਲ ਮੀਡੀਆ 'ਤੇ ਦਿਖਾਉਣਾ ਹੈਗਾ, ਅਤੇ ਮੈਡਮ ਵਧੀਆ ਯਾਨੀ ਕਿ ਖੁਸ਼ੀ ਮਹਿਸੂਸ ਹੁੰਦੀ ਹੈਗੀ।
ਜੀ, ਹੁਣ ਪੇਰੈਂਟਸ ਨੇ ਜਦੋਂ ਵੇਖਿਆ ਤਾਂ ਪੇਰੈਂਟਸ ਨੇ ਕੀ ਕਹਿਣਾ ਸੀ?
ਬਸ ਮੈਡਮ, ਯਾਨੀ ਕਿ ਫੈਮਿਲੀ ਬਹੁਤ ਸਪੋਰਟ ਦਿੱਤੀ ਹੈਗੀ ਹੈ।
ਹੂੰ
ਜਦੋਂ ਮੈਂ ਪਹਿਲਾਂ ਬਣਾਉਂਦਾ ਹੁੰਦਾ ਸੀ, ਕਦੇ ਕਦੇ ਕਹਿੰਦੇ ਹੁੰਦੇ ਸੀ ਵੀ ਟਾਈਮ ਖਰਾਬ ਕਰ ਰਿਹਾ, ਟਾਈਮ ਵੇਸਟ ਕਰ ਰਿਹਾ, ਬਟ ਹੁਣ ਜਦੋਂ ਪੂਰਾ ਕੰਪਲੀਟ ਦੇਖਦੇ ਹਨ ਤਾਂ ਪੂਰਾ ਮਾਣ ਹੈਗਾ ਉਹਨਾਂ ਨੂੰ।
ਹੂੰ ਜੀ, ਤੇ ਇਸ ਤੋਂ ਇਲਾਵਾ ਹੋਰ ਕੋਈ ਮਾਡਲਸ ਤੁਸੀਂ ਤਿਆਰ ਕੀਤੇ, ਕਦੀ ਕੁਝ ਬਣਾਇਆ?
ਹਾਂਜੀ ਹਾਂਜੀ ਮੈਡਮ, ਇਸ ਤੋਂ ਪਹਿਲਾਂ ਮੈਂ punjab ਦਾ ਜਿਹੜਾ PC stadium cricket ਦਾ ਮੋਹਾਲੀ ਦਾ, ਉਹ ਮੈਂ ਬਣਾਇਆ ਸੀ। ਉਹ ਕਹਿ ਲਓ ਆਪਾਂ ਜਗ੍ਹਾ ਨਾ ਹੋਣ ਕਾਰਨ ਵੇਸਟ ਹੋ ਗਿਆ, ਬਟ ਉਹ ਵੀ ਮੈਂ ਬਹੁਤ ਵਧੀਆ ਬਣਾਇਆ ਸੀ।
ਹੂੰ।
ਅਤੇ ਉਹ ਉਸ ਤੋਂ ਇਲਾਵਾ ਵੀ ਮੈਡਮ ਮੈਂ ਮੋਡਲ ਬਣਾਉਂਦਾ ਰਹਿੰਦਾ ਸੀ ਪਹਿਲਾਂ, ਅਤੇ ਛੋਟੇ ਲੈਵਲ 'ਤੇ ਬਣਾਉਂਦਾ ਸੀ, ਬਟ ਆਹ ਵੱਡਾ ਸੀ, ਇਹ ਮੈਂ ਰੂਮ 'ਚ ਰੱਖਿਆ ਹੈਗਾ।
ਜੀ, ਹੁਣ ਸਕੂਨ ਮਿਲਦਾ?
ਹਾਂਜੀ ਹਾਂਜੀ ਮੈਡਮ, ਸਕੂਨ ਤਾਂ ਮਿਲਦਾ ਇਹਨੂੰ ਦੇਖ ਕੇ।
ਜੀ, ਅੱਗੇ ਕੋਈ ਇਹ ਹੈ ਕੋਈ ਆਈਡੀਆ ਕਿ ਅੱਗੇ ਕੋਈ ਪਲਾਨ ਹੋਵੇ ਕੁਝ ਹੋਰ ਮਾਡਲ ਤਿਆਰ ਕਰਨ ਦਾ?
ਹਾਂਜੀ ਹਾਂਜੀ ਮੈਡਮ, ਮੈਂ ਅਗਲਾ ਮੋਡਲ punjab ਦਾ ਬਣਾਉਂਗਾ, ਯਾਨੀ ਕਿ ਮੈਨੂੰ ਸੋਸ਼ਲ ਮੀਡੀਆ 'ਤੇ ਜ਼ਿਆਦਾ ਕਮੈਂਟ ਆ ਰਹੇ ਹਨ ਕਿ ਤੁਸੀਂ London ਦਾ ਬਣਾਇਆ, ਕਿ punjab ਦੇ ਲਈ ਕੁਛ ਬਣਾਇਆ ਜਾਵੇ, ਅਤੇ ਮੈਂ punjab ਦੇ ਲਈ ਮੈਡਮ ਜ਼ਰੂਰ ਬਣਾਉਂਗਾ ਅੱਗੇ।
ਜੀ। ਸੋ ਤੁਸੀਂ ਵੇਖਿਆ ਕਿ ਇਸ ਨੌਜਵਾਨ ਦੇ ਵੱਲੋਂ ਇੱਕ ਮਾਡਲ ਤਿਆਰ ਕੀਤਾ ਗਿਆ ਹੈ London ਦਾ, ਜੋ ਕਿ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਹੈ, ਵੇਸਟ ਮਟੀਰੀਅਲ ਦੇ ਨਾਲ ਹੀ ਤਿਆਰ ਕੀਤਾ ਹੋਇਆ ਹੈ। ਤੇ ਜ਼ਰੂਰੀ ਨਹੀਂ ਕਿ ਲੋਕ ਜਿਹੜੇ ਫੋਨ 'ਤੇ ਲੱਗੇ ਰਹਿੰਦੇ ਨੇ ਨੌਜਵਾਨ, ਉਹ ਟਾਈਮ ਹੀ ਵੇਸਟ ਕਰਦੇ ਨੇ। ਤੇ ਇਹਨਾਂ ਵੱਲੋਂ ਵੀ ਸੋਸ਼ਲ ਮੀਡੀਆ ਦੇ ਉੱਤੇ ਸਰਚ ਕੀਤੀ ਗਈ, ਉਸ ਤੋਂ ਬਾਅਦ 'ਚ ਮਾਡਲ ਤਿਆਰ ਕੀਤਾ ਗਿਆ। ਕਦੀ London ਨਹੀਂ ਗਏ, ਫਿਰ ਵੀ London ਦਾ ਮਾਡਲ ਬਹੁਤ ਅੱਛਾ ਇਹਨਾਂ ਨੇ ਤਿਆਰ ਕੀਤਾ ਹੈ। ਤੇ ਇੱਕ ਵਾਰੀ ਮੈਂ ਕਹੂੰਗੀ ਕਿ ਵੀਰ ਜੀ, ਲਾਈਟ ਬੰਦ ਕਰਕੇ ਵੀ ਇਸ ਮਾਡਲ ਦੀ ਤਸਵੀਰ ਦਿਖਾ ਦਿਓ। ਕੈਮਰਾਮੈਨ ਆਕਾਸ਼ ਦੇ ਨਾਲ ਮੈਂ।